ਸਭ ਤੋਂ ਪਹਿਲਾਂ ਤੇ ਆਪਣੇ ਮੁਕੇਰੀਆਂ ਦੇ ਮੇਰੇ ਜਿੰਨੇ ਵੀ ਵੋਟਰਸ ਤੇ ਸਪੋਰਟਰਸ ਨੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਪਿਆਰ ਦਿੱਤਾ ਬਹੁਤ ਸਤਿਕਾਰ ਦਿੱਤਾ ਔਰ ਉਹਨਾਂ ਦੇ ਪਿਆਰ ਤੇ ਸਤਿਕਾਰ ਸਦਕਾ ਮੁਕੇਰੀਆਂ ਦੇ ਵਿੱਚ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਭਾਵੇਂ ਅਸੀਂ ਜਿੱਤ ਦਰਜ ਨਹੀਂ ਕਰ ਸਕੇ ਪਰ ਅਸੀਂ ਜਿੱਤ ਦੇ ਬਹੁਤ ਕਰੀਬ ਪਹੁੰਚੇ ਸੋ ਉਸ ਦੇ ਲਈ ਮੈਂ ਸਭ ਤੋਂ ਵੱਡਾ ਜੇਕਰ ਮੈਂ ਸੇਹਰਾ ਕਿਸ ਨੂੰ ਦੇਣਾ ਚਾਹਾਂ ਮਲਤਾਨੀ ਸਾਹਿਬ ਸਾਡੇ ਹਲਕਾ ਇੰਚਾਰਜ ਨੇ ਉਹਨਾਂ ਦੀ ਜਿਹੜੀ ਅੜ ਤੱਕ ਮਿਹਨਤ ਤੇ ਸਾਡੇ ਲੋਕ ਸਭਾ ਦੇ ਇੰਚਾਰਜ ਸਾਡੇ ਬਖਸ਼ੀ ਜੀ ਇਹਨਾਂ ਵੱਲੋਂ ਸਾਡੇ ਸੰਗਠਨ ਵੱਲੋਂ ਬਹੁਤ ਪ੍ਰਯਾਸ ਕੀਤੇ ਗਏ ਉਹਨਾਂ ਪ੍ਰਯਾਸਾਂ ਸਦਕਾ ਔਰ ਲੋਕਾਂ ਦੇ ਸਹਿਯੋਗ ਸਦਕਾ ਜਿਹੜੀ ਹੈ ಅಪਾਰ ਸਫਲਤਾ ਮਿਲੀ ਹੈ ਸੋ ਬਹੁਤ-ਬਹੁਤ ਵਧਾਈ ਤੇ ਬਹੁਤ-ਬਹੁਤ ਧੰਨਵਾਦ ਔਰ ਦੂਸਰਾ ਹਾਂਜੀ ਮੁਕੇਰੀਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਕੀ ਪਹਿਲ ਕਦਮੀਆਂ ਰਹਿਣਗੀਆਂ ਆ ਜਿਸ ਤਰ੍ਹਾਂ ਮੁਕੇਰੀਆਂ ਦੀ ਸਭ ਤੋਂ ਵੱਡੀ ਸਮੱਸਿਆ ਜਿਸ ਤਰ੍ਹਾਂ ਕਿਉਂਕਿ ਹਾਈਵੇ ਤੇ ਸਿਵਲ ਹਸਪਤਲ ਵੀ ਹੈ ਤੇ ਜਿਸ ਤਰ੍ਹਾਂ ਦੱਸਿਆ ਕਿ ਟਰਾਮਾ ਇਸ ਰੋਡ ਤੇ ਐਕਸੀਡੈਂਟਸ ਬਹੁਤ ਨੇ ਹਾਲਾਂਕਿ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਸਰਕਾਰ ਵੱਲੋਂ ਜਿਹੜੀ ਉਹ ਸਕੀਮ ਚਲਾਈ ਗਈ ਹੈ ਉਸ ਦੇ ਵਿੱਚ ਸਾਨੂੰ ਬਹੁਤ ಅಪਾਰ ਸਫਲਤਾ ਮਿਲੀ ਹੈ ਐਕਸੀਡੈਂਟ ਰੇਟ ਵੀ ਘਟਿਆ ਔਰ ਡੈਥ ਰੇਟ ਵੀ ਘਟਿਆ ਪਰ ਉਸ ਦੇ ਬਾਵਜੂਦ ਵੀ ਟਰਾਮਾ ਸੈਂਟਰ ਜਿਹੜੇ ਉਹ ਰਿਕੁਆਇਰਡ ਨੇ ਔਰ ਪਹਿਲਾਂ ਵੀ ਇੱਥੇ ਮੁਕੇਰੀਆਂ ਸਿਵਲ ਹਸਪੀਟਲ ਦੇ ਵਿੱਚ ਪ੍ਰਪੋਜ਼ਡ ਹੈ ਟਰਾਮਾ ਸੈਂਟਰ ਤੇ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਆਪਾਂ ਜਲਦ ਤੋਂ ਜਲਦ ਇਹਨੂੰ ਜਿਹੜਾ ਇੱਥੇ ਆਪਾਂ ਲੈ ਕੇ ਆਵਾਂਗੇ ਤਾਂ ਕਿ ਸਾਡੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਉਹ ਘਟਣ ਔਰ ਦੂਸਰੀ ਜਿਹੜੀ ਗੱਲ ਸਭ ਤੋਂ ਵੱਡੀ ਹੋਈ ਹੈ ਕਿ ਹੁਣੇ ਜਿਹੜੇ ਮਹਿਤਾਪੁਰ ਦੇ ਜਿਹੜੇ ਸਾਡੇ ਕੋ ਸਾਥੀ ਆਏ ਸੀ ਔਰ ਉਹਨਾਂ ਦੀ ਬਹੁਤ ਜੈਨੂਇਨ ਪ੍ਰੋਬਲਮ ਸੀ ਕਿ ਤੁਸੀਂ ਬੰਨ ਜਿਹੜਾ ਉਹ ਪ੍ਰੋਪਰਲੀ ਉਹ ਪਾਰਸ਼ਲੀ ਰਿਪੇਅਰ ਹੋਇਆ ਉਸ ਦਾ ਕੁਝ ਹਿੱਸਾ ਰਹਿੰਦਾ ਤੇ ਡੀਸੀ ਸਾਹਿਬ ਨਾਲ ਵੀ ਸਾਡੇ ਐਸਡੀਐਮ ਸਾਹਿਬ ਵੀ ਬੈਠੇ ਨੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰੀ ਬੈਠੀ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਇੱਥੇ ਮੌਜੂਦ ਹੈ ਸੋ ਸਾਰਿਆਂ ਨਾਲ ਰਾਏ ਕਰਕੇ ਇਹ ਜਿਹੜਾ ਇਸ ਇਸ ਸਮੱਸਿਆ ਨੂੰ ਵੀ ਇਸ ਦਾ ਜਿਹੜਾ ਜਲਦੀ ਹੱਲ ਕੱਢਿਆ ਜਾਏਗਾ ਸਰ ਮੁਕੀ ਗਿਆ ਜਿਹੜਾ ਹੈਗਾ ਨਾ ਉਹ ਖੰਡਾਂ ਦੀ ਕਾਰ ਕਰਕੇ ਬੁਰੀਆਂ ਸਮੱਸਿਆਵਾਂ ਹੈਗੀਆਂ ਸਰ ਐਮਪੀ ਫੜਦੀ ਸਰ ਉਹ ਸੀਐਫਆਈ ਫੰਕਸ਼ਨਸ ਜੋ ਸਰ ਅਫਸਰ ਪਹਿਲਾਂ ਹੀ ਦੀ ਪਾਰਸ਼ੀਅਲ ਵੀ ਹੋ ਰਹੀ ਸੀ ਸਰ ਇਹ ਹੋ ਨਹੀਂ ਹੁੰਦੀ ਹੋਰੀ ਆਪਾਂ ਬੈਠੇ ਰਹੇ ਹਾਂ ਸਾਡਾ ਦੇਖੋ ਇੱਕ ਤਾਂ ਫਾਈਨਾਂਸ ਕਮਿਸ਼ਨ ਦੇ ਜਿਹੜੀ ਇੱਕ ਪੂਰੀ ਪ੍ਰੋਪਰ ਕੇਂਦਰ ਸਰਕਾਰ ਵੱਲੋਂ ਜਿਹੜੀ ਉਹ ਟੀਮ ਆਈ ਹੋਈ ਹੈ ਔਰ ਉਸ ਦੇ ਤਹਿਤ ਜਿਹੜੇ ਪ੍ਰੋਪਰ ਸਰਵਿਸ ਹੋ ਰਿਹਾ ਨੇ ਸਾਡੇ ਟੈਕਸਸ ਦੇ ਹਿਸਾਬ ਨਾਲ ਸਾਨੂੰ ਫੰਡਸ ਮਿਲਣਗੇ ਪਰ ਮੈਨੂੰ ਇਹ ਪੂਰੀ ਉਮੀਦ ਹੈ ਕਿ ਮੁਕੇਰੀਆਂ ਨੂੰ ਜਿਸ ਤਰ੍ਹਾਂ ਮੁਲਤਾਨੀ ਜੀ ਵੀ ਕਹਿ ਰਹੇ ਆ ਆ ਮੁਕੇਰੀਆਂ ਨੂੰ ਬਹੁਤ ਫੰਡਸ ਮਿਲੇ ਆ ਪਿਛਲੀ ਵਾਰ ਵੀ ਮਿਲੇ ਆ ਤੇ ਇਸ ਵਾਰ ਵੀ ਬਹੁਤ ਫੰਡ ਜਿਹੜੇ ਉਹ ਮਿਲਣ ਜਾ ਰਹੇ ਆ ਸੋ ਮੁਕੇਰੀਆਂ ਦਾ ਵਿਕਾਸ ਜਿਹੜਾ ਉਹ ਸਾਡੀ ਬਿਲਕੁਲ ਤਰਜੀਹਾਂ ਤੇ ਹੋਏਗਾ ਸੋ ਸਭ ਜ਼ਿਆਦਾ ਵਿਕਾਸ ਕੀਤਾ ਜਾਏਗਾ ਔਰ ਮੁਲਤਾਨੀ ਜੀ ਜਿਸ ਤਰ੍ਹਾਂ ਉਹਨੇ ਦੱਸਿਆ ਇਹ ਫੰਡਸ ਦੀ ਜਿਹੜੀ ਉਹ ਕੋਈ ਕਮੀ ਨਹੀਂ ਆ ਦਿੱਤੀ ਜਾਏਗੀ ਜਿਸ ਤਰ੍ਹਾਂ ਐਮਪੀ ਲਾਇਡ ਫੰਡ ਦੀ ਗੱਲ ਕੀਤੀ ਹੈ ਤੇ ਉਹ ਵੀ ਜਿੰਨਾ ਵੀ ਡਿਮਾਂਡ ਕਰਨਗੇ ਜਿੱਥੇ ਵੀ ਰਿਕੁਆਇਰਡ ਹੋਏਗਾ ਐਮਪੀ ਲੈਡ ਫੰਡ ਵੀ ਜਿਹੜਾ ਬਿਲਕੁਲ ਅੱਜ ਦੀ ਜਿਹੜੀ ਇਕਤਰਤਾ ਕਿਸ ਮੰਤਲ ਨੂੰ ਲੈ ਕੇ ਕੰਮ ਕਰਦੇ ਅੱਜ ਦੀ ਇਕਤਰਤਾ ਉੱਚੇਚੇ ਤੌਰ ਤੇ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਉਹਨਾਂ ਨੂੰ ਲੈ ਕੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨਾਂ ਨੂੰ ਸੈਂਸਿਟਾਈਜ਼ ਕਰਨਾ ਉਹਨਾਂ ਨੂੰ ਉਸ ਤੋਂ ਜਾਗਰੂਕ ਕਰਾਉਣਾ ਤੇ ਉਹਨਾਂ ਦਾ ਹੱਲ ਕਰਨਾ ਜਿਹੜਾ ਅੱਜ ਦਾ ਸਾਡਾ ਮੁੱਖ ਮੁੱਦਾ ਹੈ ਠੀਕ ਨਹੀਂ ਗੱਲ ਕਰੀ ਕਿ ਦਿਲਾਤ ਮਹਿਕਮੇ ਬਣੇ ਸ਼ਹਿਰਾਂ ਦੇ ਬੁਲਦੇ ਬਲੇ ਚੋਰੀਆਂ ਵਧਾ ਰਹੇ ਪਰ ਪੰਜਾਬ ਸਰ ਲਈ ਨਹੀਂ ਬਿਲਕੁਲ ਤੁਹਾਡੀ ਜਿਹੜੀ ਇਹ ਗੱਲ ਹੈ ਇਹਨੂੰ ਅਸੀਂ ਆਪਾਂ ਬਿਲਕੁਲ ਇਨਵੈਸਟੀਗੇਟ ਕਰਾਂਗੇ ਸਾਡੇ ਡੀਐਫਓਜ਼ ਕਨਸਰਨ ਡੀਐਫਓਜ਼ इवन ਕਨਸਰਨ ਮਿਨਿਸਟਰ ਸਾਹਿਬ ਨਾਲ ਵੀ ਆ ਗੱਲ ਕਰਾਂਗੇ ਜੇਕਰ ਬਿਲਕੁਲ ਤਰੁੱਟੀਆਂ ਪਾਈਆਂ ਗਈਆਂ ਤੇ ਸਖਤ ਕਾਰਵਾਈ ਕਰਾਂਗੇ ਮੇਰੇ ਵੱਲੋਂ ਸਾਰਿਆਂ ਨੂੰ ਦਸਤੀ ਗੁਰ ਨਮਸਕਾਰ ਜੈ ਹਿੰਦ ਅੱਜ ਸਾਡੇ ਨਵੇਂ ਚੁਣੇ ਗਏ ਐਮਪੀ ਡਾਕਟਰ ਰਾਜਕਮਾਰ ਜੀ ਜੱਬੇਵਾਲ ਜਿਹੜੇ ਟੂਨ ਹੋਣ ਤੋਂ ਬਾਅਦ ਪਹਿਲੀ ਵਾਰੀ ਮਕੇਰੀਆਂ ਵਿੱਚ ਆਏ ਨੇ ਮੈਂ ਆਪਣੇ ਵੱਲੋਂ ਆਮ ਆਦਮੀ ਪਾਰਟੀ ਦੇ ਸਮੁੱਚੀ ਟੀਮ ਵੱਲੋਂ ਸਾਰੇ ਹਲਕੇ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ ਵੈਲਕਮ ਕਹਿਣਾ ਅੱਜ ਉਹ ਇੱਥੇ ਸਪੈਸ਼ਲ ਤੌਰ ਤੇ ਉਕੇਰੀਆਂ ਹਲਕੇ ਦੀ ਜਨਤਾ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਪਹੁੰਚੇ ਨੇ ਔਰ ਮੈਂ ਸਮਝਦਾ ਕਿ ਇਹ ਬਹੁਤ ਚੰਗੀ ਪਹਿਲ ਕਦਮੀ ਹੈ ਔਰ ਇਹ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਠਿਮਕੇਰੀਆਂ ਹਲਕੇ ਵਿੱਚ ਆਉਂਦੇ ਰਹਿਣਗੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਰਹਿਣਗੇ ਔਰ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਰਹਿਣਗੇ